ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸ਼ਰਟ ਦੀ ਕਟਾਈ ਕਰਨੀ ਸਿੱਖਾਂਗੇ। ਇੱਕ ਵਾਰ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਸ਼ਰਟ ਦੀ ਕਟਾਈ ਕਰਨੀ ਸਿੱਖ ਜਾਵੋਗੇ। ਮੈਂ ਡੇਢ ਇੰਚ ਵੱਡੇ ਵਰ ਦਾ ਕੱਪੜਾ ਲਿਆ ਹੈ, ਕਾਟਨ ਦਾ ਕੱਪੜਾ ਹੈ, ਜਿਸ ਨੂੰ ਸਾਰੀ ਰਾਤ ਭਿਉਂ ਕੇ ਰੱਖਿਆ ਸੀ। ਦੋਨੋਂ ਕੰਨੀਆਂ ਨੂੰ ਆਪਾਂ ਆਪਸ ਵਿੱਚ ਮਿਲਾ ਕੇ ਕੱਪੜੇ ਨੂੰ ਵਿਛਾ ਲੈਣਾ ਹੈ ਤੇ ਸਿੱਧਾ ਪਾਸਾ ਅੰਦਰ ਰੱਖਣਾ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਸ਼ਰਟ ਦੀ ਕਟਾਈ ਵਾਸਤੇ ਕ ਸ਼ਰਟ ਦੀ ਮਿਣਤੀ ਦੀ ਲੋੜ ਹੈ। ਇਹ ਮਿਣਤੀ ਆਪਾਂ ਆਪਣੇ ਸਰੀਰ ਤੋਂ ਹੀ ਕੀਤੀ ਹੈ, ਨਾ ਕਿ ਕਿਸੇ ਸ਼ਰਟ ਤੋਂ। ਬਾਡੀ ਨਾਪ ਹੀ ਹੈ। ਸ਼ਰਟ ਦੀ ਲੰਬਾਈ ਆਪਾਂ ਲਈ ਹੈ, ਉਹ ਹੈ ਅਠਾਈ ਇੰਚ। ਇਸ ਵਿੱਚ ਆਪਾਂ ਡੇਢ ਇੰਚ ਮਾਰਜਨ ਹੋਰ ਐਡ ਕਰਨਾ, ਦਬਾਅ ਜਿਹੜੇ ਆਪਣੇ ਆਉਣਗੇ ਉੱਪਰ ਤੇ ਥੱਲੇ। ਸਾਢੇ ਉਨੱਤੀ ਇੰਚ ਤੇ ਆਪਾਂ ਇਸ ਦੀ ਕਟਾਈ ਕਰਾਂਗੇ। ਤਿਆਰ ਆਪਣੀ ਸ਼ਰਟ ਅਠਾਈ ਇੰਚ ਰਹੇਗੀ। ਤੀਰਾ ਅਠਾਰਾਂ ਇੰਚ ਹੈ, ਇਸ ਵਿੱਚ ਵੀ ਇੱਕ ਇੰਚ ਆਪਾਂ ਦਬਾਅ ਵਾਸਤੇ ਸਿਲਾਈ ਵਾਸਤੇ ਛੱਡਣਾ ਹੈ। ਇਹ ਉੱਨੀ ਇੰਚ ਹੋ ਜਾਵੇਗਾ, ਜਿਸ ਦਾ ਅੱਧ ਸਾਢੇ ਨੌ ਇੰਚ ਕਰਕੇ ਰੱਖ ਲੈਣਾ ਹੈ। ਬਾਂਹ ਤਿਆਰ ਸਵਾ ਚੌਵੀ ਇੰਚ ਹੈ। ਕਫ ਸਾਢੇ ਨੌ ਹੈ। ਮੋਢਾ ਜਿੰਨੀ ਆਪਣੀ ਛਾਤੀ ਹੁੰਦੀ ਹੈ ਉਸ ਦਾ ਆਪਾਂ ਚੌਥਾ ਹਿੱਸਾ ਕਰਨਾ ਹੁੰਦਾ ਹੈ। ਛਾਤੀ ਅਠੱਤੀ ਇੰਚ ਸੀ, ਚੌਥਾ ਹਿੱਸਾ ਉਸ ਦਾ ਸਾਢੇ ਨੌ ਇੰਚ ਆਇਆ ਸੀ। ਸਾਢੇ ਨੌ ਇੰਚ ਆਪਣਾ ਮੋਢਾ ਤਿਆਰ ਹੋਵੇਗਾ। ਛਾਤੀ ਅਠੱਤੀ ਇੰਚ ਹੈ, ਇਸ ਦਾ ਆਪਾਂ ਵੀ ਚੌਥਾ ਹਿੱਸਾ ਕਰ ਲੈਣਾ ਹੈ, ਇਹ ਸਾਢੇ ਨੌ ਇੰਚ ਆਵੇਗਾ। ਕਟਾਈ ਵੇਲੇ ਆਪਾਂ ਇਸ ਵਿੱਚ ਲੂਜ਼ ਪਾਵਾਂਗੇ ਵੀ ਕਿੰਨੇ ਇੰਚ ਲੂਜ਼ ਪਾਉਣਾ ਹੈ। ਪੇਟ ਢਿੱਡ ਕੋਲੋਂ ਨਾਪ ਲਿਆ ਜਿਹੜਾ ਉਹ ਚੌਂਤੀ ਇੰਚ ਹੈ, ਇਸ ਦਾ ਵੀ ਆਪਾਂ ਚੌਥਾ ਹਿੱਸਾ ਕਰ ਲੈਣਾ ਹੈ, ਚਾਰ ਤੇ ਭਾਗ ਕਰ ਲੈਣੀ ਹੈ, ਇਹ ਸਾਢੇ ਅੱਠ ਇੰਚ ਆਵੇਗਾ। ਇਸ ਵਿੱਚ ਵੀ ਆਪਾਂ ਕਟਾਈ ਵੇਲੇ ਲੂਜ਼ ਪਾਵਾਂਗੇ। ਘੇਰਾ ਹਿੱਪ ਜਾਂ ਜਿੱਥੋਂ ਆਪਾਂ ਬੰਨ ਬੰਨ੍ਹਦੇ ਹਾਂ ਉਹ ਪੈਂਤੀ ਇੰਚ ਹੈ, ਇਸ ਦਾ ਵੀ ਆਪਾਂ ਚੌਥਾ ਹਿੱਸਾ ਕਰ ਲੈਣਾ ਹੈ, ਇਹ ਪੌਣੇ ਨੌ ਇੰਚ ਆਵੇਗਾ। ਇਸ ਵਿੱਚ ਵੀ ਕਟਾਈ ਵੇਲੇ ਲੂਜ਼ ਪਾਵਾਂਗੇ। ਕਾਲਰ ਤਿਆਰ ਪੰਦਰਾਂ ਇੰਚ ਹੈ, ਇਸ ਦਾ ਆਪਾਂ ਪੰਜਵਾਂ ਹਿੱਸਾ ਕਰਕੇ ਰੱਖਣਾ ਹੈ, ਜਿਹੜਾ ਤਿੰਨ ਇੰਚ ਆਵੇਗਾ। ਤੀਰੇ ਤੇ ਗਲੇ ਦੀ ਕਟਾਈ ਵਿੱਚ ਇਹ ਆਪਣੀ ਮਦਦ ਕਰੇਗਾ। ਸਾਰੇ ਨਾਪ ਆਪਾਂ ਸਰੀਰ ਤੋਂ ਲਏ ਆ, ਨਾ ਕਿ ਕਿਸੇ ਕੱਪੜੇ ਤੋਂ ਮਿਣਤੀ ਕੀਤੀ ਹੈ। ਇਸ ਤਰੀਕੇ ਨਾਲ ਹੀ ਤੁਸੀਂ ਸਾਰੇ ਨਾਪ ਲੈ ਲੈਣੇ ਹੈ। ਇਸ ਤੋਂ ਬਾਅਦ ਆਪਾਂ ਕਟਾਈ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਐਲ ਸਕੇਲ ਦੀ ਸਹਾਇਤਾ ਨਾਲ ਆਪਾਂ ਉੱਪਰ ਇੱਕ ਮਾਰਕ ਲਗਾ ਲਵਾਂਗੇ ਤਾਂ ਕਿ ਫਾਲਤੂ ਜੋ ਵੀ ਕੱਪੜਾ ਹੋਊਗਾ ਉਹ ਕੱਢ ਦੇਣਾ ਹੈ, ਉੱਪਰ ਰਹਿ ਜਾਵੇਗਾ।
ਇਸ ਤੋਂ ਬਾਅਦ ਆਪਾਂ ਲੰਬਾਈ ਦਾ ਨਿਸ਼ਾਨ ਲਗਾਉਣਾ ਹੈ। ਲੰਬਾਈ ਆਪਾਂ ਨਾਪ ਵਿੱਚ ਦੇਖ ਲਈ ਸੀ, ਅਠਾਈ ਇੰਚ ਸੀਗੀ। ਡੇਢ ਇੰਚ ਇਸ ਵਿੱਚ ਆਪਾਂ ਦਬਾਅ ਰੱਖਣਾ ਹੈ ਸਿਲਾਈ ਵਾਸਤੇ। ਇਹ ਸਾਢੇ ਉਨੱਤੀ ਇੰਚ ਆਵੇਗੀ। ਸਾਢੇ ਉਨੱਤੀ ਇੰਚ 'ਤੇ ਤੁਸੀਂ ਨਿਸ਼ਾਨ ਲਗਾ ਲੈਣਾ ਹੈ। ਇਸ ਤਰ੍ਹਾਂ ਦਾ ਇੱਕ ਮਾਰਕ ਤੁਸੀਂ ਇਹਦੇ ਸਾਹਮਣੇ ਹੋਰ ਲਗਾਉਣਾ ਹੈ ਸਾਢੇ ਉਨੱਤੀ ਇੰਚ 'ਤੇ। ਫਿਰ ਦੋਨਾਂ ਨਿਸ਼ਾਨਾਂ ਨੂੰ ਐਲ ਸਕੇਲ ਦੀ ਸਹਾਇਤਾ ਨਾਲ ਮਿਲਾ ਕੇ ਇੱਕ ਸਿੱਧੀ ਲਾਈਨ ਖਿੱਚ ਦੇਣੀ ਹੈ। ਇਸ ਤੋਂ ਬਾਅਦ ਆਪਾਂ ਫੱਟੀ ਕਿਸ ਤਰੀਕੇ ਦੀ ਤਿਆਰ ਕਰਨਾ ਚਾਹੁੰਦੇ ਹਾਂ ਉਸ ਦੇ ਲਈ ਮਾਰਕਿੰਗ ਕਰਨੀ ਹੈ। ਦੋ ਤਰੀਕੇ ਦੀਆਂ ਫੱਟੀਆਂ ਤਿਆਰ ਹੁੰਦੀਆਂ ਹਨ ਕਾਜ ਫੱਟੀ, ਇੱਕ ਹੈ ਪਲੇਟ ਵਾਲੀ ਹੁੰਦੀ ਹੈ। ਜੇਕਰ ਪਲੇਟ ਵਾਲੀ ਫੱਟੀ ਤਿਆਰ ਕਰਨਾ ਚਾਹੁੰਦੇ ਹੋ ਤਾਂ ਆਪਾਂ ਢਾਈ ਇੰਚ ਦਾ ਅਗਲੇ ਪਾਸੋਂ ਮਾਰਜਨ ਛੱਡਾਂਗੇ, ਢਾਈ ਇੰਚ 'ਤੇ ਨਿਸ਼ਾਨ ਲਗਾਵਾਂਗੇ। ਇੱਕ ਸਿੰਪਲ ਫੱਟੀ ਹੁੰਦੀ ਹੈ, ਸਾਫ਼ ਫੱਟੀ, ਕਾਜ ਫੱਟੀ ਜਮਾਂ ਸਾਫ਼ ਹੁੰਦੀ ਹੈ ਇਸ ਤਰੀਕੇ ਦੀ, ਇਸ ਵਿੱਚ ਕੋਈ ਪਲੇਟ ਨਹੀਂ ਹੁੰਦਾ। ਇਸ ਲਈ ਆਪਾਂ ਦੋ ਇੰਚ ਦਾ ਮਾਰਕ ਲਗਾਉਣਾ ਹੈ। ਪਲੇਟ ਵਾਲੀ ਫੱਟੀ ਲਈ ਢਾਈ ਇੰਚ ਅਤੇ ਸਿੰਪਲ ਫੱਟੀ ਲਈ ਦੋ ਇੰਚ ਦਾ ਨਿਸ਼ਾਨ ਲਗਾਉਣਾ ਹੈ। ਜਿਸ ਤਰੀਕੇ ਦੀ ਤੁਸੀਂ ਫੱਟੀ ਬਣਾਉਣਾ ਚਾਹੁੰਦੇ ਹੋ ਉਸ ਤਰੀਕੇ ਦਾ ਨਿਸ਼ਾਨ ਲਗਾ ਲਿਓ। ਮੈਂ ਪਲੇਟ ਵਾਲੀ ਫੱਟੀ ਤਿਆਰ ਕਰਨੀ ਹੈ, ਇਸ ਕਰਕੇ ਢਾਈ ਇੰਚ ਦਾ ਨਿਸ਼ਾਨ ਲਗਾਵਾਂਗਾ ਪਲੇਟ ਵਾਲੀ ਫੱਟੀ ਲਈ। ਇਸ ਤਰੀਕੇ ਨਾਲ ਤੁਸੀਂ ਦੋ ਤਿੰਨ ਇੰਚ ਮਾਰਕ ਢਾਈ ਢਾਈ ਇੰਚ ਦੇ ਲਗਾ ਦੇਣੇ ਹਨ। ਫਿਰ ਫੱਟੀ ਦੀ ਸਹਾਇਤਾ ਨਾਲ ਆਪਾਂ ਇਹ ਤਿੰਨੇ ਨਿਸ਼ਾਨ ਆਪਸ ਵਿੱਚ ਮਿਲਾ ਕੇ ਸਿੱਧੇ ਕਰ ਦੇਵਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਦੋਸਤੋ ਆਪਾਂ ਮੋਢੇ ਦਾ ਨਿਸ਼ਾਨ ਲਗਾਉਣਾ ਹੈ। ਮੋਢਾ ਆਪਾਂ ਕਿੰਨਾ ਕੱਟਣਾ ਹੈ? ਛਾਤੀ ਸੀ ਅਠੱਤੀ ਇੰਚ, ਅਠੱਤੀ ਇੰਚ ਛਾਤੀ ਦਾ ਆਪਾਂ ਚੌਥਾ ਹਿੱਸਾ ਕੀਤਾ ਸੀ ਆ, ਚਾਰ 'ਤੇ ਭਾਗ ਕਰ ਲਓ ਜਾਂ ਚੌਥਾ ਹਿੱਸਾ ਕਰ ਲਓ, ਉਹ ਆਪਣਾ ਆਇਆ ਸੀ ਸਾਢੇ ਨੌ ਇੰਚ। ਉਹਦੇ ਵਿੱਚੋਂ ਆਪਾਂ ਇੱਕ ਇੰਚ ਘਟਾ ਦੇਣਾ ਹੈ। ਸਾਢੇ ਨੌ ਵਿੱਚੋਂ ਇੱਕ ਇੰਚ ਘਟਾਵਾਂਗੇ ਤਾਂ ਉਹ ਸਾਢੇ ਅੱਠ ਇੰਚ ਆਵੇਗਾ। ਇਹ ਬਹੁਤ ਹੀ ਸੌਖਾ ਫਾਰਮੂਲਾ ਹੈ। ਸਾਢੇ ਅੱਠ ਇੰਚ 'ਤੇ ਆਪਾਂ ਨਿਸ਼ਾਨ ਲਗਾਉਣੇ ਆ, ਇਹ ਆਪਣੇ ਮੋਢੇ ਦੀ ਕਟਾਈ ਵਾਸਤੇ ਹੋਵੇਗਾ। ਸਾਢੇ ਅੱਠ ਇੰਚ 'ਤੇ ਤੁਸੀਂ ਦੋ ਨਿਸ਼ਾਨ ਲਗਾ ਕੇ ਇਹਨਾਂ ਨੂੰ ਫੱਟੀ ਦੀ ਸਹਾਇਤਾ ਨਾਲ ਮਿਲਾ ਲੈਣਾ ਹੈ। ਜਿੰਨਾ ਮੋਢਾ ਆਵੇਗਾ ਉਸ ਦਾ ਆਪਾਂ ਇੱਕ ਇੰਚ ਘਟਾ ਦੇਣਾ ਹੈ ਵਿੱਚੋਂ।
ਇਸ ਤੋਂ ਬਾਅਦ ਜਿੰਨਾ ਆਪਣੇ ਥੱਲੇ ਕੱਪੜਾ ਬਚ ਗਿਆ ਹੈ ਉਸ ਦਾ ਆਪਾਂ ਅੱਧ ਕਰਕੇ ਮਾਰਕ ਲਗਾਵਾਂਗੇ। ਇੱਕੀ ਇੰਚ ਹੈ, ਇਸ ਦਾ ਅੱਧ ਕਰਾਂਗੇ ਸਾਢੇ ਦਸ ਜਾਂ ਦਸ ਇੰਚ 'ਤੇ ਤੁਸੀਂ ਮਾਰਕ ਲਗਾ ਕੇ ਇਹਨਾਂ ਨੂੰ ਵੀ ਆਪਸ ਵਿੱਚ ਮਿਲਾ ਲਿਓ। ਇਹ ਆਪਣਾ ਪੇਟ ਦਾ ਨਿਸ਼ਾਨ, ਢਿੱਡ ਦਾ ਨਿਸ਼ਾਨ ਹੋ ਜਾਵੇਗਾ। ਸਾਰੇ ਨਿਸ਼ਾਨ ਕੰਪਲੀਟ ਹੋ ਗਏ ਆ। ਇਸ ਤੋਂ ਬਾਅਦ ਦੋਸਤੋ ਆਪਾਂ ਤੀਰੇ ਦਾ ਮਾਰਕ ਲਗਾਉਣਾ ਹੈ। ਤੀਰਾ ਆਪਣਾ ਅਠਾਰਾਂ ਇੰਚ ਸੀ, ਇੱਕ ਇੰਚ ਆਪਣਾ ਸਿਲਾਈ ਵਾਸਤੇ ਦਬਾਅ ਆਵੇਗਾ ਦੋਨਾਂ ਸਾਈਡ 'ਤੇ ਅੱਧਾ ਅੱਧਾ ਇੰਚ, ਉੱਨੀ ਇੰਚ ਬਣ ਗਿਆ ਤੇ ਉੱਨੀ ਇੰਚ ਦਾ ਆਪਾਂ ਅੱਧ ਕਰ ਦੇਣਾ ਹੈ। ਉੱਨੀ ਇੰਚ ਦਾ ਅੱਧ ਆਏਗਾ ਸਾਢੇ ਨੌ ਇੰਚ। ਤੇ ਇੱਥੋਂ ਆਪਾਂ ਨਿਸ਼ਾਨ ਮਾਰਕ ਤੋਂ ਸਾਢੇ ਨੌ ਇੰਚ ਸਟਾਰਟ ਕਰਕੇ ਇਹ ਮਾਰਕ ਲਗਾਉਣਾ ਹੈ। ਇਸ ਤਰੀਕੇ ਨਾਲ ਇੱਕ ਹੋਰ ਸਾਢੇ ਨੌ ਇੰਚ ਦਾ ਮਾਰਕ ਲਗਾ ਕੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਤੁਸੀਂ ਆਪਸ ਵਿੱਚ ਮਿਲਾ ਦਿਓ। ਇਹ ਆਪਣਾ ਤੀਰੇ ਦਾ ਮਾਰਕ ਹੋ ਗਿਆ। ਇਸ ਤੋਂ ਆਪਾਂ ਪੌਣਾ ਇੱਕ ਇੰਚ ਪੌਣਾ ਇੰਚ ਮਗਰ ਕਰਕੇ ਮੋਢੇ ਦੀ ਕਟਾਈ ਦੇਵਾਂਗੇ। ਪੌਣਾ ਇੰਚ ਮਗਰ ਕਰਨਾ, ਅੱਧਾ ਇੰਚ ਵੀ ਕਰ ਸਕਦੇ ਹਾਂ, ਪੌਣਾ ਇੰਚ ਵੀ ਕਰ ਸਕਦੇ ਹੋ। ਇੱਥੇ ਆਪਾਂ ਮੋਢੇ ਦੀ ਕਟਾਈ ਦੇਵਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਛਾਤੀ ਦਾ ਮਾਰਕ ਲਗਾਉਣਾ। ਛਾਤੀ ਆਪਣੀ ਅਠੱਤੀ ਇੰਚ ਸੀ, ਉਸ ਦਾ ਆਪਾਂ ਚੌਥਾ ਹਿੱਸਾ ਕੀਤਾ, ਉਹ ਸਾਢੇ ਨੌ ਇੰਚ ਆਇਆ ਸੀਗਾ। ਜਿੰਨੀ ਛਾਤੀ ਆ ਉਹਦਾ ਚੌਥਾ ਹਿੱਸਾ ਕਰਕੇ ਆਪਾਂ ਮਾਰਕ ਲਗਾਉਣਾ ਹੈ। ਇਸ ਵਿੱਚ ਆਪਾਂ ਲੂਜ਼ ਪਾਉਣਾ ਹੈ। ਹੁਣ ਸਾਢੇ ਨੌ ਇੰਚ ਨਿਸ਼ਾਨ ਲਗਾਉਣ ਤੋਂ ਬਾਅਦ ਲੂਜ਼ ਤੁਸੀਂ ਜੇਕਰ ਸਿੰਪਲ ਫਿਟਿੰਗ, ਵਧੀਆ ਫਿਟਿੰਗ ਵਾਲੀ ਸ਼ਰਟ ਬਣਾਉਣਾ ਚਾਹੁੰਦੇ ਹੋ ਤਾਂ ਇਸ ਵਿੱਚ ਮੈਂ ਦੋ ਇੰਚ ਲੂਜ਼ ਪਾਵਾਂਗਾ। ਜੇਕਰ ਤੁਸੀਂ ਹੋਰ ਟਾਈਟ ਕਰਨਾ ਚਾਹੁੰਦੇ ਤਾਂ ਇਸ ਵਿੱਚ ਪੌਣੇ ਦੋ ਇੰਚ 'ਤੇ ਲੂਜ਼ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਵਧਾ ਘਟਾ ਸਕਦੇ ਹੋ। ਇਹ ਸਿੰਪਲ ਫਿਟਿੰਗ ਵਾਲੀ ਸ਼ਰਟ ਹੈ, ਵਧੀਆ ਫਿਨਿਸ਼ਿੰਗ ਆਵੇਗੀ ਇਸ ਦੀ। ਮੈਂ ਦੋ ਇੰਚ ਲੂਜ਼ ਪਾਵਾਂਗਾ। ਛਾਤੀ ਦਾ ਚੌਥਾ ਹਿੱਸਾ ਕਰਨ ਤੋਂ ਬਾਅਦ ਦੋ ਇੰਚ ਵਿੱਚ ਹੋਰ ਤੁਸੀਂ ਐਡ ਕਰ ਦੇਣਾ ਹੈ। ਇਹ ਅਗਲੇ ਦੋ ਹਿੱਸਿਆਂ ਦੀ ਆਪਾਂ ਕਟਾਈ ਕਰਨ ਲੱਗੇ ਹਾਂ। ਇਸ ਤਰੀਕੇ ਨਾਲ ਪੇਟ ਦਾ ਜਾਂ ਢਿੱਡ ਦਾ ਜਿਹੜਾ ਆਪਾਂ ਮਾਰਕ ਆ, ਉਹ ਜਿੰਨੀ ਆਪਣੀ ਪੇਟ ਦਾ ਨਿਸ਼ਾਨ ਲਾਇਆ ਆਪਾਂ ਮਿਣਤੀ ਕੀਤੀ ਸੀ ਉਹ ਸੀ ਚੌਂਤੀ ਇੰਚ। ਚੌਂਤੀ ਇੰਚ ਦਾ ਵੀ ਆਪਾਂ ਚੌਥਾ ਹਿੱਸਾ ਜਾਂ ਚਾਰ 'ਤੇ ਭਾਗ ਕੀਤੀ ਸੀ, ਉਹ ਸਾਢੇ ਅੱਠ ਇੰਚ ਆਇਆ ਸੀ। ਸਾਢੇ ਅੱਠ ਇੰਚ 'ਤੇ ਤੁਸੀਂ ਨਿਸ਼ਾਨ ਲਗਾਉਣਾ ਹੈ। ਇਸ ਵਿੱਚ ਵੀ ਤੁਸੀਂ ਦੋ ਇੰਚ ਦਾ ਲੂਜ਼ ਪਾ ਦੇਣਾ ਹੈ। ਦੋ ਇੰਚ ਜਾਂ ਇੱਕ ਅੱਧਾ ਸੂਤ ਵੱਧ ਘੱਟ ਵੱਧ ਕਰ ਸਕਦੇ ਹੋ। ਸਿੰਪਲ ਫਿਟਿੰਗ ਵਾਸਤੇ ਹੈ, ਨਾ ਟਾਈਟ ਨਾ ਜ਼ਿਆਦਾ ਖੁੱਲ੍ਹੀ ਫਿਟਿੰਗ ਆਵੇਗੀ। ਦੋ ਇੰਚ ਦਾ ਇਸ ਵਿੱਚ ਵੀ ਲੂਜ਼ ਦੇ ਦੇਣਾ ਹੈ।
ਇਸ ਤੋਂ ਬਾਅਦ ਆਪਾਂ ਘੇਰੇ ਦਾ ਜਾਂ ਹਿੱਪ ਦਾ ਮਾਰਕ ਲਗਾਉਣਾ ਹੈ। ਮੈਂ ਥੱਲੋਂ ਰਾਊਂਡ ਸ਼ੇਪ ਵਾਲੀ ਸ਼ਰਟ ਬਣਾਉਣੀ ਹੈ, ਇਸ ਕਰਕੇ ਸਵਾ ਦੋ ਇੰਚ ਥੱਲੋਂ ਰਾਊਂਡ ਸ਼ੇਪ ਦੇਵਾਂਗੇ ਇਸ ਦੀ ਅਤੇ ਇੱਥੋਂ ਆਪਾਂ ਮਾਰਕ ਲਗਾਉਣਾ ਹੈ ਹਿੱਪ ਦਾ। ਹਿੱਪ ਆਪਣੀ ਪੈਂਤੀ ਇੰਚ ਆਪਾਂ ਮਿਣਤੀ ਕੀਤੀ ਸੀ ਇਸ ਦੀ, ਪੈਂਤੀ ਇੰਚ ਦਾ ਆਪਾਂ ਚੌਥਾ ਹਿੱਸਾ ਕਰ ਲਿਆ ਸੀ, ਉਹ ਆਇਆ ਸੀ ਪੌਣੇ ਨੌ ਇੰਚ। ਪੌਣੇ ਨੌ ਇੰਚ ਦੇ ਆਪਾਂ ਮਾਰਕ ਲਗਾਉਣਾ, ਨਿਸ਼ਾਨ ਲਗਾ ਲੈਣਾ ਤੁਸੀਂ ਪੌਣੇ ਨੌ ਇੰਚ 'ਤੇ। ਇਸ ਵਿੱਚ ਵੀ ਤੁਸੀਂ ਦੋ ਇੰਚ ਦਾ ਲੂਜ਼ ਦੇ ਦੇਣਾ ਹੈ ਇਸ ਤਰੀਕੇ ਨਾਲ, ਅਤੇ ਥੱਲੋਂ ਆਪਾਂ ਇਹ ਰਾਊਂਡ ਸ਼ੇਪ ਦੇ ਦੇਣੀ ਹੈ। ਜੇਕਰ ਤੁਸੀਂ ਰਾਊਂਡ ਸ਼ੇਪ ਵਾਲੀ ਸ਼ਰਟ ਬਣਾਉਣਾ ਚਾਹੁੰਦੇ ਹੋ, ਜੇਕਰ ਚੌਰਸ ਰੱਖਣਾ ਚਾਹੁੰਦੇ ਹੋ ਤਾਂ ਉਹ ਤੁਹਾਡੀ ਮਰਜ਼ੀ ਹੈ। ਇਸ ਤਰੀਕੇ ਨਾਲ ਇਸ ਦੀ ਰਾਊਂਡ ਸ਼ੇਪ ਆ ਜਾਵੇਗੀ। ਇਹ ਸਵਾ ਦੋ ਇੰਚ ਦਾ ਆਪਾਂ ਰਾਊਂਡ ਸ਼ੇਪ ਦਿੱਤੀ ਹੈ। ਇਸ ਤੋਂ ਬਾਅਦ ਗਲਾਈ ਵਾਲੀ ਫੱਟੀ ਦੀ ਸਹਾਇਤਾ ਨਾਲ ਇਹ ਜਿਹੜੇ ਆਪਾਂ ਨਿਸ਼ਾਨ ਲਗਾਏ ਆ, ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ ਹੈ। ਪਹਿਲਾਂ ਉੱਪਰ ਲੈ ਕੇ ਦੂਜੇ ਮਾਰਕ ਤੱਕ ਮਿਲਾਵਾਂਗੇ। ਜੇਕਰ ਤੁਹਾਡਾ ਪੇਟ ਜ਼ਿਆਦਾ ਬਾਹਰ ਨਿਕਲਿਆ ਹੈ ਤਾਂ ਇਸ ਨੂੰ ਫੱਟੀ ਨੂੰ ਘੁਮਾ ਕੇ ਤੁਸੀਂ ਮਾਰਕ ਲਗਾ ਦਿਓ, ਨਹੀਂ ਤਾਂ ਸਿੱਧਾ ਹੀ ਲਗਾ ਸਕਦੇ ਹੋ। ਇਸ ਤੋਂ ਬਾਅਦ ਦੋਸਤੋ ਆਪਾਂ ਮੋਢੇ ਦੀ ਗਲਾਈ ਦੇਵਾਂਗੇ। ਇਹ ਜਿਹੜੇ ਮਾਰਕ ਲਗਾਏ ਸੀ, ਇੱਥੋਂ ਆਪਾਂ ਮੋਢੇ ਦੀ ਗਲਾਈ ਦੇ ਦੇਣੀ ਹੈ। ਪੌਣਾ ਇੱਕ ਇੰਚ ਆਪਾਂ ਮਗਰ ਕਰਕੇ ਇਸ ਤਰੀਕੇ ਨਾਲ ਇਹ ਮਾਰਕ ਲਗਾਇਆ ਸੀ, ਇਹਦੀ ਗਲਾਈ ਹੋ ਜਾਵੇਗੀ। ਅਤੇ ਸ਼ੋਲਡਰ ਇਸ ਤੋਂ ਬਾਅਦ ਆਪਾਂ ਡਾਊਨ ਕਰਾਂਗੇ। ਮੋਢੇ ਨੂੰ ਆਪਾਂ ਡਾਊਨ ਕਰਨਾ ਪੌਣੇ ਦੋ ਇੰਚ, ਪੌਣੇ ਦੋ ਇੰਚ 'ਤੇ ਆਪਾਂ ਇਹ ਮਾਰਕ ਲਗਾਉਣਾ ਹੈ। ਇਸ ਤੋਂ ਬਾਅਦ ਆਪਾਂ ਗਲੇ ਦਾ ਨਿਸ਼ਾਨ ਲਗਾਉਣਾ। ਗਲੇ ਦਾ ਨਿਸ਼ਾਨ ਲਗਾਉਣ ਵਾਸਤੇ ਆਪਾਂ ਨੂੰ ਕਾਲਰ ਦੀ ਮਿਣਤੀ ਚਾਹੀਦੀ ਹੈ। ਕਾਲਰ ਆਪਣਾ ਸੀਗਾ ਪੰਦਰਾਂ ਇੰਚ, ਉਸ ਦਾ ਆਪਾਂ ਪੰਜਵਾਂ ਹਿੱਸਾ ਕਰ ਲੈਣਾ ਹੈ। ਜਿੰਨਾ ਆਪਣਾ ਕਾਲਰ ਹੋਵੇਗਾ ਉਸ ਦਾ ਤੁਸੀਂ ਪੰਜਵਾਂ ਹਿੱਸਾ ਕਰਨਾ ਹੈ। ਪੰਦਰਾਂ ਦਾ ਪੰਜਵਾਂ ਹਿੱਸਾ ਆਇਆ ਸੀ ਤਿੰਨ ਇੰਚ। ਇਸ ਤੋਂ ਆਪਾਂ ਅੱਧਾ ਇੱਕ ਅੱਧਾ ਇੰਚ ਘਟਾ ਕੇ ਤਿੰਨ ਤੋਂ ਅੱਧਾ ਇੰਚ ਘਟਾਵਾਂਗੇ ਤਾਂ ਇਹ ਢਾਈ ਇੰਚ ਰਹਿ ਜਾਵੇਗਾ। ਇਹ ਸੌਖਾ ਫਾਰਮੂਲਾ ਤੁਸੀਂ ਇਹ ਨੋਟ ਕਰ ਲੈਣਾ। ਜਿੰਨਾ ਕਾਲਰ ਹੈ ਉਸ ਦਾ ਅੱਧਾ ਕਰ ਪੰਜਵਾਂ ਹਿੱਸਾ ਕਰਕੇ ਅਤੇ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾਉਣਾ ਹੈ। ਥੱਲੇ ਆਪਾਂ ਦੋ ਇੰਚ ਦੀ ਗਲਾਈ ਦੇ ਦੇਣੀ ਹੈ।
ਇਸ ਤਰੀਕੇ ਨਾਲ ਇਹ ਗਲੇ ਦੀ ਮਾਰਕਿੰਗ ਹੋ ਜਾਵੇਗੀ ਤੇ ਇਸ ਤੋਂ ਬਾਅਦ ਜਿਹੜੇ ਦੋ ਮਾਰਕ ਰਹਿ ਗਏ, ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ ਹੈ। ਸਾਰੀ ਸ਼ਰਟ ਦੀ ਦੋਸਤੋ ਫੁੱਲ ਮਾਰਕਿੰਗ ਹੋ ਚੁੱਕੀ ਹੈ। ਇਸ ਤੋਂ ਬਾਅਦ ਆਪਾਂ ਇਸ ਦੀ ਕਟਾਈ ਕਰਨੀ ਹੈ। ਜਿੱਥੇ ਆਪਾਂ ਨਿਸ਼ਾਨ ਲਗਾਏ ਹਨ, ਉਹਨਾਂ ਉੱਪਰ ਆਪਾਂ ਕਟਾਈ ਕਰਦੇ ਜਾਣਾ ਹੈ। ਤੁਹਾਨੂੰ ਕਿਸੇ ਵੀ ਗੱਲ ਦੀ ਸਮਝ ਨਾ ਆਈ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਲਦ ਤੋਂ ਜਲਦ ਮੈਂ ਉਸ ਦਾ ਰਿਪਲਾਈ ਕਰਾਂਗਾ। ਜੇਕਰ ਵੀਡੀਓ ਬਣਨ ਵਾਲੀ ਹੋਵੇਗੀ ਤਾਂ ਵੀਡੀਓ ਬਣਾ ਕੇ ਉਸ ਦਾ ਰਿਪਲਾਈ ਕੀਤਾ ਜਾਵੇਗਾ। ਇਹ ਆਪਾਂ ਅਗਲੇ ਦੋ ਹਿੱਸਿਆਂ ਦੀ ਕਟਾਈ ਕਰ ਲਈ ਹੈ ਸ਼ਰਟ ਦੀ, ਬਟਨ ਫੱਟੀ ਤੇ ਕਾਜ ਫੱਟੀ ਦੀ। ਇਸ ਤੋਂ ਬਾਅਦ ਪਿਛਲੇ ਹਿੱਸੇ ਦੀ ਕਟਾਈ, ਬਾਹਾਂ ਦੀ ਤੇ ਤੀਰੇ ਦੀ ਕਟਾਈ ਰਹਿ ਜਾਵੇਗੀ। ਉਹ ਦੋਸਤੋ ਆਪਾਂ ਅਗਲੀ ਵੀਡੀਓ ਵਿੱਚ ਸਿੱਖਾਂਗੇ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਵੀ ਮਿਲ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਸਾਰੀ ਕਟਾਈ ਕਰ ਲੈਣੀ ਹੈ। ਇਸ ਵਿੱਚ ਇੱਕ ਗੱਲ ਤੁਹਾਨੂੰ ਦੱਸਣ ਵਾਲੀ ਰਹਿ ਗਈ ਹੈ, ਜਿਹੜਾ ਆਪਾਂ ਫੱਟੀ ਦਾ ਢਾਈ ਇੰਚ ਤੇ ਮਾਰਕ ਲਗਾਇਆ ਸੀ, ਆਪਾਂ ਉਸ ਦੀ ਪੇਸਟਿੰਗ ਢਾਈ ਇੰਚ ਤੇ ਨਹੀਂ ਕਰਨੀ, ਉਹ ਆਪਾਂ ਦੋ ਇੰਚ ਉੱਪਰ ਹੀ ਪੇਸਟਿੰਗ ਕਰਨੀ ਹੈ। ਇਸ ਤਰੀਕੇ ਨਾਲ ਅਗਲੇ ਪਾਸੋਂ ਦੋ ਇੰਚ ਦੇ ਤੁਸੀਂ ਮਾਰਕ ਲਗਾ ਲੈਣੇ ਆ। ਜਿਹੜੀ ਪੇਸਟਿੰਗ ਆਪਾਂ ਕਰਾਂਗੇ ਕਾਜ ਫੱਟੀ ਦੀ, ਉਹ ਆਪਾਂ ਦੋ ਇੰਚ ਤੇ ਹੀ ਕਰਨੀ ਹੈ। ਇਹ ਅੱਧਾ ਇੰਚ ਮੈਂ ਇਸ ਲਈ ਵੱਧ ਰੱਖਿਆ ਸੀ ਤਾਂ ਕਿ ਜਿਹੜਾ ਪਲੇਟ ਆਵੇਗਾ ਉਸ ਦਾ ਦਬਾਅ ਹੋਵੇਗਾ। ਇਸ ਤਰੀਕੇ ਨਾਲ ਤੁਸੀਂ ਤਿੰਨੇ ਮਾਰਕ ਆਪਸ ਵਿੱਚ ਮਿਲਾਉਣੇ ਹਨ। ਇਹ ਆਪਣਾ ਪੇਸਟਿੰਗ ਆਪਾਂ ਇੱਥੋਂ ਸਟਾਰਟ ਕਰਨੀ ਹੈ। ਤੁਹਾਨੂੰ ਪੇਸਟਿੰਗ ਰੱਖ ਕੇ ਵੀ ਮੈਂ ਦਿਖਾ ਦਿੰਦਾ ਹਾਂ। ਇਸ ਤਰੀਕੇ ਨਾਲ ਫੱਟੀ ਤੁਸੀਂ ਲੈਣੀ ਹੈ, ਇਸ ਤਰੀਕੇ ਨਾਲ ਪੇਸਟਿੰਗ ਆਪਾਂ ਕਰਾਂਗੇ। ਇਹ ਦੋ ਇੰਚ ਤੋਂ, ਢਾਈ ਇੰਚ ਤੋਂ ਨਹੀਂ ਕਰਨੀ ਹੈ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you for watching my video.